JOTA MANDAIR channel ਦੇਖਣ ਵਾਲੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਫੇਰ ਬੱਚੇ ਬਿਠਾਏ ਨੇ ਛਤਰੀਆਂ ਤੇ, ਕੁਛ ਜਾਲਾਂ 'ਚ ਪਾਏ ਨੇ। ਅੱਜ ਧੁੱਪ ਨਿਕਲੀ ਸੀਗੀ, ਅੱਜ ਬੱਚੇ ਉੜੇ ਆਉਣਗੇ ਤੇ ਤਾਹਾਂ ਚਲੇ ਗਏ। ਲਾਉਣੇ ਇਹਨਾਂ ਨੂੰ ਵੀ ਹਜੇ ਉੜੇ ਆਉਣ ਥੋੜ੍ਹਾ ਜਿਹਾ। ਇਹ ਤਾਂ ਪਹਿਲਾਂ ਦੇ ਉੜਦੇ ਨੇ, ਇਹ ਥੋੜ੍ਹੇ ਜਿਹੇ ਬੜੇ ਨੇ ਉਦੋਂ। ਇੱਕ ਜਿਹੜਾ ਛੋਟਾ ਬੱਚਾ ਪਹਿਲੀ ਵਾਰ ਉੜਿਆ ਸੀ, ਉਹ ਆ ਗਿਆ। ਦੇਖਦੇ ਹਾਂ ਬੱਚਾ ਕੀ ਕਰਦਾ, ਨਵਾਂ ਕੱਢਿਆ ਅੱਜ। ਆ ਗਿਆ ਛਤਰੀ ਤੇ, ਇੱਕ ਤਾਂ ਆ ਗਿਆ। ਲਓ ਵੀ ਮਿੱਤਰੋ, ਤੁਹਾਨੂੰ ਆਪਾਂ ਜਿੰਮੀ ਦਿਖਾਉਂਦੇ ਆ, ਉਹ ਪਈ ਆਪਣੀ ਜਿੰਮੀ। ਚੱਲ ਸੌਂ ਜਾ ਪੁੱਤ, ਕੋਈ ਨਾ। ਲਓ ਵੀ ਮਿੱਤਰੋ, ਖੁੱਡੇ ਵੀ ਸਾਫ਼ ਕਰਨ ਲੱਗ ਗਏ ਸੀਗੇ, ਬੱਚੇ ਵੀ ਉਡਾਏ ਹੋਏ ਨੇ ਅੱਜ। ਐਂ ਆ ਹੁਣ ਗਿੱਲੀਆਂ ਬਿੱਠਾਂ ਨਾਲ ਸਿੱਲ ਹੋ ਜਾਂਦੀ ਹੈ ਖੁੱਡਿਆਂ ਵਿੱਚ, ਤਾਂ ਸਾਫ਼ ਕਰਨੇ ਪੈਂਦੇ ਨੇ। ਅੱਧੇ ਬੱਚੇ ਤਾਂ ਆਪਾਂ ਕਰਤੇ ਸੀਗੇ ਬੰਦ ਗਜਾ ਕੇ, ਆ ਥੋੜ੍ਹੇ ਜਿਹੇ ਰਹਿੰਦੇ ਨੇ, ਇਹਨਾਂ ਨੂੰ ਵੀ ਗਜਾ ਗਜੂ ਕੇ ਬੰਦ ਕਰਦੇ ਆ। ਬਾਕੀ ਆਪਣੀ ਸਰਦੀਆਂ ਦੀ ਖੁਰਾਕ ਵਾਲੀ ਵੀਡੀਓ ਵੀ ਆਊਗੀ ਛੇਤੀ, ਆਪਾਂ ਬਣਾਉਂਦੇ ਹਾਂ ਇਹਨਾਂ ਦੀ ਖੁਰਾਕ, ਪਾਵਾਂਗੇ ਆਪਣੇ ਚੈਨਲ ਤੇ ਵੀ ਕਿਹੜੀ ਖੁਰਾਕ ਆਪਾਂ ਪਾਉਣੀ ਆ ਆਪਣੇ ਜਾਨਵਰਾਂ ਨੂੰ, ਜਿਹੜੇ ਬਾਜ਼ੀਆਂ ਛੱਡਣੇ ਨੇ ਉਹਨਾਂ ਦੀ ਵੀ ਤੇ ਵੱਡੇ ਕਬੂਤਰਾਂ ਦੀ ਵੀ, ਜੋੜੇ ਵਾਲਿਆਂ ਦੀ। ਆਹ ਫਿਰਦੇ ਨੇ ਬੱਚੇ। ਲਾਉਂਦੇ ਆ ਇਹਨਾਂ ਨੂੰ ਵੀ, ਵੈਰੀ ਦਾ ਬਾਹਲਾ ਡਰ ਰਹਿੰਦਾ ਹੁਣ ਆਹ ਦਿਨਾਂ 'ਚ। ਬੱਚੇ ਖਾਸੀ ਤਾਹਾਂ ਚਲੇ ਗਏ ਅੱਜ, ਲਾਹੁਣੇ ਪੈਣੇ ਨੇ ਇਹ, ਹਨਾ। ਵੈਰੀ ਦਾ ਡਰ ਰਹਿੰਦਾ, ਹੋਰ ਤਾਂ ਕੋਈ ਨਹੀਂ। ਥੱਪੇ ਮਾਰ ਮਾਰ ਤਾਹਾਂ ਜਾਂਦੇ ਨੇ ਅੱਜ। ਆਜੋ ਆਜੋ ਪੁੱਤ, ਵੈਰੀ ਦਾ ਬਹੁਤ। ਕਰਦੇ ਕਰਦੇ ਖੁੱਡੇ ਸਾਫ਼।
ਉਨੀ ਤੰਦਰੁਸਤ ਰਹਿੰਦੇ ਨੇ ਜਾਨਵਰ ਜਿੰਨੀ ਸਾਂਭ ਕਰੀਏ, ਹਨਾ। ਲਾ ਲਓ, ਲਾ ਲਓ। ਐ ਨਹੀਂ ਆਉਣੇ ਇਹ, ਬੈਰੀ ਪੈ ਜਾਂਦੀ ਆ ਹੁਣ। ਬੰਨ੍ਹ ਕੇ ਹੀ ਲਾਹੁਣਾ ਪੈਣਾ, ਹਨਾ।
ਹੈਂ?
ਦੋਏ ਉੱਡਦੇ ਨੇ।
ਲਹਾੜੇ ਵਾਲੇ ਦੇ ਭਾਈ ਨੇ ਹੈਗੇ ਵੀ ਦੋਏ ਇਹ।
ਜਿਹੜਾ ਲਸਾੜੇ ਛੱਡੇ ਆਪਾਂ, ਉੱਪਰੇ ਰਹਿ ਗਏ ਜੀ ਉਹ। ਉਹਦੇ ਭਾਈ ਨੇ। ਲਓ ਵੀ ਮਿੱਤਰੋ, ਬੱਚੇ ਆ ਗਏ ਸੀਗੇ, ਇਹਨਾਂ ਨੂੰ ਹੁਣ ਬੰਦ ਕਰਦੇ ਆ। ਖੁੱਡਾ ਖੋਲ੍ਹਤਾ।
ਚਲੋ ਗੁੱਡੇ, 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 ਗੁੱਡੇ। ਲੈ ਕਰੇ ਦਈਏ।
ਸਾਰਾ ਖਰਾਬ ਕਰ ਦਿਆ।
ਐ ਵੀ ਨਿਕਲ ਨਾ ਜਾਵੇ ਫਿਰ।
ਹਾਂ, ਹਾਂ।
ਲਵਾਵਾਂਗੇ ਜੋ 2 ਮਹੀਨੇ ਬੈਠ, ਗਰਮੀ ਆਉਣ ਦੇ। ਫਿਰ ਤੂੰ।